ਪ੍ਰਗਟ ਸਿੰਘ ਪੰਜਾਬ ਦੇ ਉਹਨਾਂ ਲੀਡਰਾਂ ਦੇ ਵਿੱਚੋਂ ਨੇ ਜੋ ਵਕਤ ਤੋਂ ਵਕਤ ਪੰਜਾਬ ਦੇ ਮੁੱਦਿਆਂ ਦੇ ਉੱਤੇ ਆਵਾਜ਼ ਚੁੱਕਦੇ ਰਹਿੰਦੇ ਨੇ, ਜਿਹੜੇ ਵਕਤ ਤੋਂ ਵਕਤ ਪੰਜਾਬ ਦੇ ਰੌਲਿਆਂ ਦੇ ਉੱਤੇ ਲੋਕਾਂ ਨੂੰ ਅਤੇ ਲੀਡਰਾਂ ਨੂੰ ਸੁਚੇਤ ਕਰਦੇ ਰਹਿੰਦੇ ਨੇ। ਹੁਣ ਵੀ ਜਦੋਂ ਪੰਜਾਬ ਉੱਤੇ ਇੱਕ ਹੋਰ ਗਾਜ ਸੁੱਟਣ ਦੀਆਂ ਤਿਆਰੀਆਂ ਹੋ ਰਹੀਆਂ ਨੇ, ਉਦੋਂ ਪ੍ਰਗਟ ਸਿੰਘ ਨੇ ਹਾਲਾਤਾਂ ਦੇ ਨਾਲ ਰੂਬਰੂ ਕਰਵਾਇਆ। ਪ੍ਰਗਟ ਸਿੰਘ ਨੇ ਦੱਸਿਆ ਕਿ ਆਖਰਕਾਰ ਚੱਲਦਾ ਕੀ ਪਿਆ। ਦਰਅਸਲ ਮੌਜੂਦਾ ਸਥਿਤੀ ਇਹ ਹੈ ਕਿ ਸੰਭਾਵੀ ਤੌਰ ਦੇ ਉੱਤੇ ਸੰਵਿਧਾਨ ਦਾ ਇੱਕ ਸੌ ਇਕੱਤੀਵਾਂ ਅਮੈਂਡਮੈਂਟ ਬਿੱਲ ਇਸ ਆਉਣ ਵਾਲੇ ਸਰਦ ਰੁੱਤ ਇਜਲਾਸ ਦੇ ਵਿੱਚ ਲਿਆਂਦਾ ਜਾ ਸਕਦਾ ਹੈ, ਪੇਸ਼ ਕੀਤਾ ਜਾ ਸਕਦਾ ਹੈ, ਪ੍ਰਪੋਜ਼ ਕੀਤਾ ਜਾ ਸਕਦਾ ਹੈ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਜਦੋਂ ਇਹ ਬਿੱਲ ਲਿਆਂਦਾ ਜਾਵੇਗਾ, ਉਸ ਤੋਂ ਬਾਅਦ ਹੋਵੇਗਾ ਕੀ? ਹੁਣ ਤੱਕ ਜੋ ਚਰਚਾਵਾਂ ਨੇ ਕਿ ਉਸ ਸੋਧ ਬਿੱਲ ਦੇ ਵਿੱਚ ਚੰਡੀਗੜ੍ਹ ਦਾ ਜਿਹੜਾ ਐਡਮਿਨਿਸਟ੍ਰੇਟਿਵ ਸਕੋਪ ਹੈ, ਉਸ ਨੂੰ ਦੋ ਸੌ ਉਨਤਾਲੀ ਆਰਟੀਕਲ ਦੇ ਅਧੀਨ ਤੋਂ ਹਟਾ ਕੇ ਦੋ ਸੌ ਚਾਲੀ ਆਰਟੀਕਲ ਦੀ ਅਧੀਨਗੀ ਦੇ ਵਿੱਚ ਲਿਆਂਦਾ ਜਾ ਰਿਹਾ ਹੈ, ਜਿੱਥੇ ਦੋ ਸੌ ਚਾਲੀਵੇਂ ਆਰਟੀਕਲ ਦੇ ਆਧਾਰ ਦੇ ਉੱਤੇ ਚੰਡੀਗੜ੍ਹ ਨੂੰ ਇੱਕ ਇੰਡੀਪੈਂਡੈਂਟ ਯੂਨੀਅਨ ਟੈਰੀਟਰੀ ਬਣਾਉਣ ਦੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੀ ਸਿੱਧੀ ਜ਼ਿੰਮੇਵਾਰੀ ਪ੍ਰੈਜ਼ੀਡੈਂਟ ਦੇ ਕੋਲ ਹੋਵੇਗੀ, ਜਿਸ ਦੇ ਰੈਗੂਲੇਸ਼ਨ ਦੀ, ਐਡਮਿਨਿਸਟ੍ਰੇਸ਼ਨ ਦੀ ਸਿੱਧੀ ਜ਼ਿੰਮੇਵਾਰੀ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਕੋਲ ਹੋਵੇਗੀ, ਜਿਸ ਦੇ ਨਾਲ ਚੰਡੀਗੜ੍ਹ ਦੇ ਅੰਦਰ ਜੋ ਪੰਜਾਬ ਦਾ ਅਧਿਕਾਰ ਹੈ ਉਸ ਨੂੰ ਖੋਰਾ ਲੱਗ ਸਕਦਾ ਹੈ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਜਿੱਥੇ ਪ੍ਰਗਟ ਸਿੰਘ ਨੇ ਇਹਨਾਂ ਮਸਲਿਆਂ ਦੇ ਨਾਲ ਰੂਬਰੂ ਕਰਾਇਆ, ਇਹ ਵੀ ਦੱਸਿਆ ਕਿ ਚੰਡੀਗੜ੍ਹ ਜੇ ਦੋ ਸੌ ਚਾਲੀਵੇਂ ਆਰਟੀਕਲ ਦੇ ਅਧੀਨ ਚਲੇ ਜਾਂਦਾ ਹੈ, ਇੱਕ ਇੰਡੀਪੈਂਡੈਂਟ ਯੂਟੀ ਬਣ ਜਾਂਦਾ ਹੈ, ਤੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਹਰਿਆਣੇ ਦੀ ਜਿੱਥੇ ਉੱਥੇ ਵਿਧਾਨ ਸਭਾ ਬਣਾਉਣ ਦੀਆਂ, ਵੱਖਰੀ ਵਿਧਾਨ ਸਭਾ ਬਣਾਉਣ ਦੀਆਂ ਤਿਆਰੀਆਂ ਪਹਿਲਾਂ ਚੱਲ ਰਹੀਆਂ ਸਨ, ਜਿਨ੍ਹਾਂ ਉੱਤੇ ਵਿਰਾਮ ਲੱਗ ਗਿਆ, ਹੁਣ ਉਹ ਦੁਬਾਰਾ ਵਿੱਢੀਆਂ ਜਾ ਸਕਦੀਆਂ ਨੇ। ਪੰਜਾਬ ਦਾ ਬੀਬੀਐਮਬੀ ਦਾ ਮੁੱਦਾ, ਪੰਜਾਬ ਦੇ ਚੰਡੀਗੜ੍ਹ ਦਾ ਮੁੱਦਾ, ਪੰਜਾਬ ਯੂਨੀਵਰਸਿਟੀ ਦਾ ਮੁੱਦਾ, ਇਹ ਹੌਲੀ ਹੌਲੀ ਕਰਕੇ ਹੋਰ ਵੱਡੇ ਪੱਧਰ ਦੇ ਉੱਤੇ ਐਸਕੇਲੇਟ ਹੋ ਸਕਦੇ ਨੇ। ਇਵੈਂਚੁਅਲੀ ਪੰਜਾਬ ਦਾ ਅਧਿਕਾਰ ਜਿਹੜਾ ਚੰਡੀਗੜ੍ਹ ਦੇ ਉੱਤੇ ਹੈ, ਉਸ ਨੂੰ ਨੇਸਤੋਂ ਨਾਬੂਦ ਕੀਤਾ ਜਾ ਸਕਦਾ ਹੈ। ਔਰ ਇਹਦੇ ਉੱਤੇ ਪ੍ਰਗਟ ਸਿੰਘ ਨੇ ਹੋਕਾ ਦਿੱਤਾ ਪੰਜਾਬ ਦੇ ਲੀਡਰਾਂ ਨੂੰ, ਪੰਜਾਬ ਦੀ ਆਵਾਮ ਨੂੰ ਕਿ ਇੱਕ ਸੁਰ ਰੱਖੋ, ਦਿੱਲੀ ਜਾ ਕੇ ਜੇ ਧਰਨਾ ਲਾਉਣਾ ਪਵੇ ਤਾਂ ਧਰਨਾ ਲਾਓ, ਨਹੀਂ ਤਾਂ ਪ੍ਰੈਜ਼ੀਡੈਂਟ ਦੇ ਨਾਲ, ਪ੍ਰੈਜ਼ੀਡੈਂਟ ਆਫ ਇੰਡੀਆ ਦੇ ਨਾਲ ਮੁਲਾਕਾਤ ਕਰੋ ਤਾਂ ਕਿ ਇਸ ਦਾ ਕੋਈ ਹੱਲ ਕੱਢਿਆ ਜਾ ਸਕੇ। ਸਰਬ ਪਾਰਟੀ ਮੀਟਿੰਗ ਸੱਦਣ ਦੀ ਗੱਲ ਜਿਹੜੀ ਆ ਉਹ ਪ੍ਰਗਟ ਸਿੰਘ ਕਰਦੇ ਨਜ਼ਰ ਆ ਰਹੇ ਹੈ, ਔਰ ਜ਼ਰੂਰਤ ਵੀ ਹੈ ਕਿ ਸਰਬ ਪਾਰਟੀ ਮੀਟਿੰਗ ਸੱਦ ਕੇ ਇਸ ਉੱਤੇ ਮਤਾ ਪਾਇਆ ਜਾਵੇ, ਰਲ ਕੇ ਅਗਾਂਹ ਜਾ ਕੇ ਤੇ ਦਿੱਲੀ ਜਾ ਕੇ ਪਹੁੰਚ ਕਰਕੇ ਮੁਲਾਕਾਤ ਕਰਕੇ ਤੇ ਪ੍ਰੋਗਰਾਮ ਵਿੱਢਿਆ ਜਾਵੇ। ਜੋ ਇਹ ਸਭ ਕੁਝ ਹੋ ਰਿਹਾ ਆ, ਇਸ ਅਮੈਂਡਮੈਂਟ ਦੇ ਖਿਲਾਫ ਆਵਾਜ਼ ਚੁੱਕੀ ਜਾਵੇ। ਪ੍ਰਗਟ ਸਿੰਘ ਇਹ ਗੁਹਾਰ ਲਾਉਂਦੇ ਨਜ਼ਰ ਆ ਰਹੇ ਹੈ। ਕੀ ਕੁਝ ਬੋਲੇ ਆ, ਆਓ ਸੁਣਦੇ ਹਾਂ।
ਜਿਹੜੀ ਬੀਜੇਪੀ ਸਰਕਾਰ ਦੁਆਰਾ ਆਉਣ ਵਾਲੇ ਪਾਰਲੀਮੈਂਟ ਸੈਸ਼ਨ ਦੇ ਵਿੱਚ ਜਿਹੜੀ ਇੱਕ ਸੌ ਇਕੱਤੀਵੀਂ ਜਿਹੜੀ ਸੋਧ ਲਿਆਂਦੀ ਜਾ ਰਹੀ ਆ, ਜਿਹਦੇ ਤਹਿਤ ਜਿਹੜਾ ਚੰਡੀਗੜ੍ਹ ਹੈ ਉਹ ਇੰਡੀਪੈਂਡੈਂਟ ਯੂਟੀ ਬਣ ਜਾਊਗਾ, ਮੀਨਸ ਪੰਜਾਬ ਤੋਂ ਖੋਹ ਲਿਆ ਜਾਊਗਾ। ਇਹਦੀਆਂ ਕਨਸੂਆਂ ਤਾਂ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀਆਂ ਸੀ, ਚਾਹੇ ਉਹ ਬੀਬੀਐਮਬੀ ਦੀ ਗੱਲ ਹੋਵੇ, ਚਾਹੇ ਪੰਜਾਬ ਯੂਨੀਵਰਸਿਟੀ ਦੀ ਗੱਲ ਹੋਵੇ, ਤੇ ਚਾਹੇ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਨੂੰ ਭੰਗ ਕਰਨ ਦੀ ਗੱਲ ਹੋਵੇ, ਤੇ ਚਾਹੇ ਚੰਡੀਗੜ੍ਹ ਦੇ ਵਿੱਚ ਹਰਿਆਣੇ ਦੀ ਵਿਧਾਨ ਸਭਾ ਬਣਾਉਣ ਦੀ ਗੱਲ ਹੋਵੇ। ਇਹ ਸਾਰੇ ਜਿਹੜੇ ਇੱਕ ਏਜੰਡੇ ਤਹਿਤ ਇਹ ਕੰਮ ਕਰ ਰਹੇ ਸੀ, ਕਿਉਂਕਿ ਇੱਕ ਪਾਸੇ ਤਾਂ ਬੀਜੇਪੀ ਇਹ ਕਹਿੰਦੀ ਆ ਕਿ ਅਸੀਂ ਪੰਜਾਬ ਦੇ ਨਾਲ ਬਹੁਤ ਜਿਹੜਾ ਵਧੀਆ ਸਲੂਕ ਰੱਖਦੇ ਆ, ਲੇਕਿਨ ਦੂਸਰੇ ਪਾਸੇ ਉਹਨਾਂ ਨੇ ਅੱਜ ਉਹ ਇਸ ਬਿੱਲ ਦੇ ਰਾਹੀਂ ਇੱਕ ਨੰਗਾ ਚਿੱਟਾ ਸਬੂਤ ਜਿਹੜਾ ਸਾਹਮਣੇ ਆਇਆ। ਔਰ ਇੱਕ aam admi party ਨੂੰ ਵੀ ਇਹ ਕਹਿਣਾ ਚਾਹੁੰਦਾ ਭਈ ਤੁਸੀਂ, ਕਿਉਂਕਿ ਪਰਸੋਂ ਨੂੰ ਵਿਧਾਨ ਸਭਾ ਦਾ ਸੈਸ਼ਨ ਆ, ਇਹਦੇ ਵਿੱਚ ਮੈਨੂੰ ਲੱਗਦਾ ਸਾਨੂੰ ਰੈਜ਼ੋਲੂਸ਼ਨ ਲਿਆ ਕੇ ਇਹਦੇ ਤੇ ਸਖਤ ਤੋਂ ਸਖਤ ਜਿਹੜੀ ਆ ਆਪਾਂ ਨੂੰ ਜਿਹੜੀ ਆ ਕਾਰਵਾਈ ਲਈ ਇਕੱਠੇ ਹੋਣ ਦੀ ਜ਼ਰੂਰਤ ਆ। Bhagwant mann ਜੀ, ਇਹ ਸਮਾਂ ਆ ਗਿਆ, ਆਲ ਪਾਰਟੀ ਮੀਟਿੰਗ ਸੱਦੋ, ਇੱਕ ਏਜੰਡੇ ਦੇ ਤਹਿਤ ਇਹ ਤੈਅ ਕਰਕੇ ਉੱਠੋ ਵੀ ਤਾਂ ਕਿ ਜਿਹੜੀ ਆਉਣ ਵਾਲੀ ਪਾਰਲੀਮੈਂਟ ਆ ਉੱਥੇ ਦਿੱਲੀ ਜਾ ਕੇ ਆਪਾਂ ਧਰਨਾ ਲਾਈਏ, ਪ੍ਰੈਜ਼ੀਡੈਂਟ ਨੂੰ ਮਿਲੀਏ, ਤਾਂ ਕਿ ਪੰਜਾਬ ਨਾਲ ਜਿਹੜਾ ਧੱਕਾ ਆ ਇਹਨੂੰ ਰੋਕੀਏ। ਔਰ ਇਹ ਜਿਹੜੀ ਇਹਨਾਂ ਦੀ ਮਨਸ਼ਾ ਹੈਗੀ ਆ, ਇਹ ਕਦੀ ਵੀ ਜਿਹੜੀ ਪੂਰੀ ਨਹੀਂ ਹੋਣ ਦਿੱਤੀ ਜਾਊਗੀ, ਚਾਹੇ ਇਹਦੇ ਲਈ ਸਾਨੂੰ ਕਿਸੇ ਲੈਵਲ ਤੱਕ ਵੀ ਜਿਹੜਾ ਪੰਜਾਬੀਆਂ ਨੂੰ ਜਾਣਾ ਪਵੇ।